ਸਾਉ ਪੰਜਾਬ ਦੇਖੋ ਭਗਵਾਨ ਜਗਨਨਾਥ ਜੀ ਦੇ ਮੈਨੂੰ ਜਦੋਂ ਮੈਂ ਮਨਿਸਟਰ ਸੀ ਮੈਂ ਉਸ ਵੇਲੇ ਪੂਰੀ ਵੀ ਜਾ ਕੇ ਦਰਸ਼ਨ ਕਰਕੇ ਆਇਆ ਸੀ 오ਡੀਸਾ ਦੇ ਵਿੱਚ ਔਰ ਮੱਥਾ ਵੀ ਟੇਕਿਆ ਉੱਥੇ ਉਹਨਾਂ ਦੇ ਸ਼ਬਦ ਕੀਰਤਨਾਂ ਮੈਂ ਸੁਣਿਆ ਉੱਥੇ ਦੇ ਪੁਜਾਰੀ ਜਿਹੜੇ ਸੀ ਉਹਨਾਂ ਦੇ ਨਾਲ ਪੂਜਾ ਵੀ ਕੀਤੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਸੀ ਅੱਜ ਫੇਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰਾ ਰਾਚਾਤਰਾ ਜੀ ਜਾਣਦਾ ਸੀਗਾ ਪਰ ਉਹਨਾਂ ਦੇ ਟਾਈਮ ਦੀ ਥੋੜੀ ਜਿਹੀ ਚੇਂਜ ਹੋਣ ਕਰਕੇ ਅੱਜ ਜੇ ਅੱਜ ਜੇ ਆਪਾਂ ਆਏ ਆ ਇੱਥੇ ਇੱਥੇ ਜੋ ਉਹਨਾਂ ਦੇ ਉਦੇਸ਼ ਜੋ ਉਹਨਾਂ ਸਾਨੂੰ ਬਰਸਤਾ ਦਿਖਾਇਆ ਜੋ ਉਹਨਾਂ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਵਿਚਰਨ ਦਾ ਤਰੀਕਾ ਦੱਸਿਆ ਮਾਨਵਤਾ ਦੇ ਵਿੱਚ ਉਹ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ ਕਿ ਕੁਝ ਆਪਾਂ ਬੜੇ ਮਟੀਰੀਅਲਿਸਟਿਕ ਹੋ ਗਏ ਆ ਤੇ ਜੇ ਭਗਵਾਨ ਦੀ ਕਿਰਪਾ ਦੇ ਨਾਲ ਜਾਂ ਉਹਦੀ ਇਹ ਸੋਚ ਦੇ ਮੁਤਾਬਕ ਨਹੀਂ ਚੱਲਾਂਗੇ ਅਸੀਂ ਕਿਰਦੀ ਤਰੱਕੀ ਨਹੀਂ ਕਰ ਸਕਦੇ ਹਿੰਦੁਸਤਾਨ ਇਸ ਕਰਕੇ ਬਚਾ ਕੇ ਸਾਰੇ ਧਰਮਾਂ ਦੇ ਹਰਨ ਧਰਮ ਚ ਅਸੀਂ ਇੱਕ ਦੂਜੇ ਦਾ ਮਿਲ ਕੇ ਜਨਮ ਮਨਾਉਨੇ ਆ ਔਰ ਖਾਸ ਕਰਕੇ ਜੇ ਆਪਾਂ ਵਿਖੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਭਗਵਾਨ ਰਾਮ ਦਾ ਬਹੁਤ ਵਾਰੀ ਨਾਮ ਆ ਸਭ ਤੋਂ ਜ਼ਿਆਦਾ ਰਾਮ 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 ਸਿਮਰ ਸੁਖ ਪਾਏਗਾ ਕਿ ਰਾਮ ਨੂੰ ਸਿਮਰ ਸੁਖ ਪਾਏਗਾ ਕੋ ਇਹ ਸਾਨੂੰ ਸਾਰਿਆਂ ਨੂੰ ਇਦਾਂ ਚੱਲਣ ਥੇ ਔਰ ਮੈਂ ਗੁਰਦਾਸਪੁਰ ਨੂੰ ਵਸੀਆਂ ਮੁਬਾਰਕਬਾਦ ਦਿੰਦਾ ਤੇ ਜਿੰਨਾ ਇਹਨਾਂ ਦੇ ਰਸ ਜੀ ਐਮਐਲਏ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਪਹੁੰਚਣਾ ਔਰ ਮੈਂ ਪੌਣੇ ਚਾਰ ਦਾ ਇਹਨਾਂ ਕੋਲ ਆ ਗਿਆ ਮੈਨੇਜਮੈਂਟ ਵੱਲੋਂ ਥੋੜਾ ਰਾਜਯਾਤਰਾ ਲੇਟ ਹੋ ਗਈ ਅਦਰਅਸ ਮੈਂ ਵੀ ਨਾਲ ਉਹਨਾਂ ਦੀ ਯਾਤਰਾ ਕਰਨੀ ਸੀ ਨੈਕਸਟ ਟਾਈਮ ਜਿਹੜੀ ਹੈ ਕਿ ਉਹਦੇ ਥਾਵਾਂਗੇ ਗੁਰੂ ਗ੍ਰੰਥ ਸਾਹਿਬ ਨੇ ਤੇ 550 ਸਾਲ ਪਹਿਲਾਂ ਹੀ ਜੀ ਇੱਕ ਇੱਕ ਦੂਜੇ ਦੇ ਪੇਟ ਭਾ ਵੀ ਮਟਾ ਦਿੱਤੇ ਉਹਦੇ ਹਰ ਨੇ ਉਹਦੇ ਚ ਪਖਤਾ ਦੀ ਤੇ ਗੁਰੂਆਂ ਦੀ ਬਾਣੀ ਉਹਦੇ ਚ ਦਰਜ ਹੈ ਇਸ ਕਰਕੇ ਪੰਜਾਬ ਦੇ ਵਿੱਚ ਤੇ ਵੈਸੇ ਹੀ ਇੱਕ ਦੂਜੇ ਦਾ ਬਹੁਤ ਪਿਆਰ ਹੈ ਉਹਦੇ ਚ ਦੂਸਰੀ ਗੱਲ ਹੈ ਦੇਖੋ ਆ ਮੈਂ ਕਹਿੰਨਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਭਗਵਾਨ ਜਗਨਨਾਥ ਜੀ ਦੀ ਯਾਤਰਾ ਜੋ ਗੁਰਦਾਸਪੁਰ ਚ ਨਿਕਲਦੀ ਆ ਉੱਚ ਆਉਣ ਦਾ ਮੌਕਾ ਮਿਲਦਾ ਆ ਔਰ ਮੈਨੂੰ ਯਾਦ ਆ ਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਸਾਲ ਦੀ ਗਵਰਨਮੈਂਟ ਦੀ ਗੱਲ ਆ ਆਪਣੀ ਜਦੋਂ ਕਾਂਗਰਸ ਦੀ ਸਰਕਾਰ ਸੀ ਰੰਧਾਵਾ ਸਾਹਿਬ ਮੰਤਰੀ ਸਨ ਤੇ ਉਦੋਂ ਰੰਧਾਵਾ ਸਾਹਿਬ ਨੇ ਮੈਂ ਰੰਧਾਵਾ ਸਾਹਿਬ ਨੂੰ ਉਦੋਂ ਵੀ ਇਨਵਾਈਟ ਕੀਤਾ ਸੀ ਤੇ ਉਦੋਂ ਰੰਧਾਵਾ ਸਾਹਿਬ ਨੇ ਪੈਦਲ ਨਾਲ ਯਾਤਰਾ ਕੀਤੀ ਸੀ ਸ਼ਹਿਰ ਦੇ ਵਿੱਚ ਜੀ ਅੱਜ ਵੀ ਉਹਨਾਂ ਦਾ ਪੂਰਾ ਮੂਡ ਸੀਗਾ ਵੀ 1 ਘੰਟਾ ਡੇਢ ਘੰਟਾ ਮੈਂ ਪੈਦਲ ਚੱਲਣਾ ਨਾਲ ਤੇ ਟਾਈਮ ਮੈਨੂੰ 4 ਵਜੇ ਦਾ ਦਿੱਤਾ ਗਿਆ ਸੀਗਾ ਤੇ ਪੌਣੇ 4 ਰੰਧਾਵਾ ਸਾਹਿਬ ਆ ਗਏ ਤੇ ਪਰ ਯਾਤਰਾ ਥੋੜਾ ਲੇਟ ਹੋ ਗਈ ਤੇ ਇਸ ਕਰਕੇ ਰੰਧਾਵਾ ਸਾਹਿਬ ਫਿਰ ਮੰਦਰ ਨਤਮਸਤਕ ਹੋ ਕੇ ਸੰਤਾਂ ਦੇ ਦਰਸ਼ਨ ਕਰਕੇ ਤੇ ਆਪਣੀ ਹਾਜ਼ਰੀ ਜਿਹੜੀ ਦਰਜ ਕਰਕੇ ਗਏ ਆ ਅਗਲੀ ਵਾਰ ਉਹ ਨਾਲ ਵੀ ਚੱਲਣਗੇ ਸੋ ਉਹਨਾਂ ਨੂੰ ਉਸੇ ਡਰਾਈਵ ਸਾਹਿਬ ਨਾਲ ਟਾਈਮ ਦਿੱਤਾ ਜਾਊਗਾ ਸੋ ਮੈਂ ਤੇ ਇਹ ਸਮਝਦਾ ਕਿ ਮੈਂ ਮੇਰੇ ਤੇ ਬੜੀ ਕਿਰਪਾ ਦਾ ਪ੍ਰਮਾਤਮਾ ਦੀ ਕਈ ਸਾਲਾਂ ਤੋਂ ਲਗਾਤਾਰ ਨੰਗੇ ਪੈਰੀ ਚੱਲਣ ਦਾ ਮੌਕਾ ਮਿਲਦਾ ਆਪੇ ਪ੍ਰਮਾਤਮਾ ਮੈਨੂੰ ਬਲ ਬਖਸ਼ਦਾ ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ ਚਾਹੇ ਜੋ ਮਰਜੀ ਹੋਵੇ ਪਰ ਉਹ ਜਿੰਨਾ ਚਿਰ ਹਿੰਮਤ ਪਰਮਾਤਮਾ ਦੇਣ ਵਾਲਾ ਉਹ ਦਿੰਦਾ ਆ ਤੇ ਚੱਲਦੇ ਰਹੀਦਾ ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੇ ਧਾਰਮਿਕ ਪ੍ਰੋਗਰਾਮ ਆ ਇਹ ਸਾਨੂੰ ਇੱਕ ਕੜੀ 'ਚ ਪਰੋਂਦੇ ਨੇ ਸਭ ਧਰਮਾਂ ਤੋਂ ਉੱਪਰ ਉੱਟ ਕੇ ਇੱਕ ਉੱਚਾ ਧਰਮ ਆ ਇਨਸਾਨੀਅਤ ਉਹ ਇਨਸਾਨ ਐਸ ਵੇਲੇ ਹਰ ਧਰਮ ਦੇ ਇੱਥੇ ਇਕੱਠੇ ਨੇ ਤੇ ਇਕੱਠੇ ਹੋ ਕੇ ਅਸੀਂ ਇਹ ਯਾਤਰਾ ਸ਼ਹਿਰ ਦੀ ਪ੍ਰਕਰਮਾ ਕਰਦੇ ਆ ਤੇ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਜਿੰਨੇ ਵੀ ਪ੍ਰਬੰਧਕ ਨੇ ਇਹਨਾਂ ਨੂੰ ਪਰਮਾਤਮਾ ਉਦੋਂ ਬਖਸ਼ੇ ਤੇ ਇਹ ਪ੍ਰੋਗਰਾਮ ਚੱਲਦੇ ਰਹਿਣ ਦੇਖੋ ਮੈਂ ਪਹਿਲਾਂ ਹੀ ਕਿਹਾ ਕਿ ਇਹ ਉਹ ਚੀਜ਼ ਹੈ ਜਿਹੜੀ ਤੁਸੀਂ ਕੋਟ ਨਹੀਂ ਕਰ ਸਕਦੇ ਪ੍ਰਮਾਤਮਾ ਜੇ ਦੇ ਤੁਸੀਂ ਦਰਸ਼ਨ ਕਰਨ ਆਇਓ ਪ੍ਰਮਾਤਮਾ ਜੇ ਪ੍ਰਕਰਮਾ ਕਰਨ ਆਇਓ ਯੂ ਕੈਨੋਟ ਕੋਟ ਇਹ ਬਾਲੋਨੇ ਬਖਸ਼ਣਾ ਕਿੰਨਾ ਚਿਰ ਹੁਕਮਾਂ ਨਾਲ ਚੱਲਣ ਦਾ ਕਿੰਨਾ ਚਿਰ ਤੁਸੀਂ ਮੱਥਾ ਟੇਕਣਾ ਇਹ ਸਾਰਾ ਉਹ ਸਮਾਂ ਨਿਸ਼ਚਿਤਤਾ ਹਰ ਚੀਜ਼ ਦਾ ਸੋ ਇਹਦੇ ਵਿੱਚ ਅਸੀਂ ਕੁਝ ਵੀ ਕੋਟ ਨਹੀਂ ਕਰ ਸਕਦੇ ਸਾਬ ਉਹਦੇ ਛਤਰੀ ਥੱਲੇ ਆਸੀਂ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇਹੀ ਕਾਂਗਾ ਕਿ ਜ਼ਿੰਦਗੀ ਬੜੀ ਛੋਟੀ ਹੈ ਇਸ ਛੋਟੀ ਜ਼ਿੰਦਗੀ ਦੇ ਵਿੱਚ ਸਾਰੇ ਆਪਣੇ ਅੰਦਰ ਜਿਹੜੀ ਇਨਸਾਨੀਅਤ ਉਹ ਜਗਾ ਕੇ ਰੱਖੀਏ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹੀਏ ਪਿਆਰ ਨਾਲ ਰਹਿ ਕੇ ਜਿੱਥੇ ਕਿਸੇ ਦੀ ਮਦਦ ਕਰ ਸਕਨੇ ਆ ਮਦਦ ਕਰੀਏ ਕਿਉਂਕਿ ਪ੍ਰਮਾਤਮਾ ਜੇ ਕਿਸੇ ਦੀ ਜੇਬ 'ਚ 4 ਪੈਸੇ ਦਿੰਦਾ ਤੇ ਉਹਦਾ ਮਕਸਦ ਹੀ ਇਹ ਆ ਕਿ ਤੁਸੀਂ ਉਹਨੂੰ ਵੰਡ ਕੇ ਲੋਕਾਂ ਦੀ ਮਦਦ ਕਰੋ ਤੇ ਜੇ ਅੱਜ ਅਸੀਂ ਇੱਥੇ ਅੱਜ ਭਗਵਾਨ ਜਗਨਨਾਥ ਯਾਤਰਾ 'ਚ ਪਹੁੰਚੇ ਆ ਮੰਦਰ ਮੱਥਾ ਟੇਕ ਰਹੇ ਆ ਨਤਮਸਤਕ ਸੰਗਤਾਂ 'ਚ ਹੋ ਰਹੇ ਆ ਉਹਦੇ 'ਚ ਇੱਕੋ ਹੀ ਸਿੱਖਿਆ ਕਿ ਜੇ ਰੱਬ ਨੇ ਤੁਹਾਨੂੰ ਕਿਸੇ ਨੂੰ ਕੁਝ ਦਿੱਤਾ ਉਨੂੰ ਵੰਡ ਕੇ ਲੋਕਾਂ ਦੇ ਵਿੱਚ ਮਦਦਗਾਰ ਦੀ ਮਦਦ ਕਰੋ ਤੁਹਾਡੀ ਹਾਜ਼ਰੀ ਘਰ ਬੈਠੇ ਰਹੋ ਤਾਂ ਵੀ ਪ੍ਰਮਾਤਮਾ ਦੇ ਘਰ ਲੱਗੂਗੀ ਤੇ ਜੇ ਮੱਥਾ ਟੇਕ ਕੇ ਤੇ ਗੱਲ ਲੁੱਟਣ ਦੀ ਕਰਨੀ ਹਾਜ਼ਰੀ ਕਦੇ ਨਹੀਂ ਲੱਗਦੀ ਸੋ ਮੇਰੀ ਇਹੋ ਹੀ ਲੋਕਾਂ ਨੂੰ ਪ੍ਰਾਰਥਨਾ ਹੈ ਆਂਡ ਗਵਾਂਡ ਆਪਣੇ ਖੱਬੇ ਸੱਜੇ ਕੋਈ ਨੀਡੀ ਹੈ ਤੇ ਉਹਦੀ ਮਦਦ ਕਰਨੀ ਸਿੱਖੀਏ ਤੇ ਆਪਾਂ ਹੀ ਸੋਨਾ ਸਮਾਜ ਸਿਰਜ ਜਾ ਜਾਈਏ पूरे शहरवासियों का उत्साह देकर पूरे शहरवासियों का उत्साह देकर पड़े में बहुत ही आनंद हो रहा है जब ये बात हमारे ऊपर गुरु जी को पता चलेगी मुझे मुझे बहुत स्ट्रॉन्ग आशा है कि उन्हें भी आनंद की अनुभूति होगी भगवान की दास्ता है अनुपम नाम है क्या कहना चाहेंगे तो में सभी राजनीतिक पार्टियों के लोग एक जगह इकट्ठे हुए हैं बहुत ही अच्छी बात है क्योंकि अल्टीमेटली चाहे कोई भी राजनीतिक पार्टी हो या कोई राजनीतिक पार्टी ना हो कोई सामाजिक संस्था हो कोई साधारण व्यक्ति हो अल्टीमेटली सभी भगवान के दास हैं और यदि भगवान की दासता के लिए भगवान की सेवा के लिए कोई भी उपस्थित होता है तो उसका स्वागत है तो उनका उत्साह देकर हमारे हृदय में भी बहुत उत्साह और भी उत्साह बढ़ गया आज खुशी का है कि ਸ੍ਰੀ ਜਗਨਨਾਥ ਜੀ ਦੀ ਰਾਠੀ ਯਾਤਰਾ ਜਿਹੜੀ ਆ ਅੱਜ ਉਹ ਕੱਢੀ ਜਾ ਰਹੀ ਆ ਸੋ ਮੈਂ ਸਮਝਦਾ ਵੀ ਇਸ ਯਾਤਰਾ ਦੇ ਨਾਲ ਸਾਰੇ ਇਲਾਕੇ ਦਾ ਮਾਹੌਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ ਔਰ ਇਹ ਜਿਹੜੀ ਯਾਤਰਾ ਹਰ ਸਾਲ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕੀਤਾ ਜਾਂਦਾ ਔਰ ਮੈਂ ਸਾਰੇ ਆਰਗੇਨਾਈਜ਼ਰਸ ਨੂੰ ਇਲਾਕੇ ਵੱਲੋਂ ਧੰਨਵਾਦ ਕਰਦਾ ਮੁਬਾਰਕ ਦਿਨਾਂ ਵੀ ਜਿਹੜੇ ਸ਼ਹਿਰ ਦੇ ਵਿੱਚ ਸ੍ਰੀ ਜਗਨਨਾਥ ਜੀ ਦੀ ਯਾਤਰਾਤਰਾ ਨੂੰ ਚਲਾ ਕੇ ਲੋਕਾਂ ਨੂੰ ਉਹਨਾਂ ਦੇ ਦਰਸ਼ਕ ਰਹਉਂਦੇ ਨੇ ਉਹਨਾਂ ਦੀ ਸੋਚ ਦੇ ਨਾਲ ਜੋੜਦੇ ਨੇ ਔਰ ਮੈਂ ਸਮਝਦਾ ਕਿ ਜੇਸ ਵਕਤ ਰੋਹਾਨੀਅਤ ਦੀ ਗੱਲ ਹੋਵੇ ਤੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਪੋਜ਼ਿਟਿਵ ਵਾਈਬਸ ਜਿਹੜੀਆਂ ਨੇ ਉਹ ਹੁੰਦੀਆਂ ਨੇ ਤੇ ਬਹੁਤ ਚੰਗਾ ਲੱਗਦਾ ਅੱਜ ਜਿਹੜਾ ਸਾਡਾ ਸਾਰਾ ਮਾਹੌਲ ਆ ਉਹ ਬਿਲਕੁਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਪਰਮੇਸ਼ਰ ਮੌਕਾ ਦਿੰਦਾ ਇਹ ਅਸ ਯਾਤਰਾ ਦੇ ਵਿੱਚ ਨਾਲ ਚੱਲੰਦਾ ਸਭ ਪਰਮੇਸ਼ਵਰ ਕਿਰਪਾ ਕਰੇ ਮੇਰੇ ਇਲਾਕੇ ਦੇ ਉੱਪਰ ਭਗਵਾਨ ਸ੍ਰੀ ਜਗਨਨਾਥ ਜੀ ਦੀ ਅਪਾਰ ਕਿਰਪਾ ਜਿਹੜੀ ਆ ਉਹ ਬੜੀ ਰਵੇ ਮੇਰੇ ਇਲਾਕੇ ਦੇ ਲੋਕ ਖੁਸ਼ ਹੋਣ ਖੁਸ਼ਹਾਲ ਹੋਣ ਉਹਨਾਂ ਦੀ ਹਰ ਬੜੋ ਕਾਮਨਾ ਪੂਰੀਆ ਹੋਣ ਜਗ੍ਹੀਆ ਸੇਤਾ ਹੋਣ ਲੰਬੀ ਉਮਰ ਆ ਹੋਣ ਸਤਿਪਾਵਨ ਔਰ ਪਿਆਰ ਆਪਸੀ ਭਾਈਚਾਰਾ ਬਣਾ ਕੇ ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਟਾਈਮਸ ਨਾਉ ਪੰਜਾਬ